52,000 ਰੁਪਏ ਦੀ ਦੇ ਦਿਆਂਗੇ ਬਾਈ।
52 ਦੇ ਦੇ।
ਮਾਨ ਤਾਂ ਨਹੀਂ ਹੋਣਾ ਬਾਈ, ਵੀਡੀਓ ਦੇਖ ਕੇ ਇਹਦਾ ਤੇ ਬਾਹਲਾ ਨਹੀਂ ਰੇਟ ਟੁੱਟਣਾ ਹੈਗਾ।
ਹਾਂਜੀ, ਠੀਕ ਆ, ਤੋੜ ਦੋ, ਤੋੜ ਦੋ ਬਾਈ।
ਹਾਂ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਮੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ, ਕਈ ਵਾਰ ਸੇਲ ਹੋ ਜਾਂਦੀ ਆ, ਲਿਖ ਦਿੰਦੇ ਵੀ ਸੇਲ ਹੋ ਗਈਆਂ ਹੁਣ, ਠੀਕ ਹੈ ਨਾ।
ਪਿੱਛੇ ਦੀ ਜਗ੍ਹਾ ਥੋੜਾ ਪਾਸੇ ਕਰਿਆ ਗਾਣਾ ਵਿੱਚ ਬਾਈ।
ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਂਦੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਨੋਨਾ ਬਾਈ ਮੇਰਾ, ਪਿੰਡ ਸੁਖਪੁਰਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਬਾਈ।
ਪਹਿਲੀ ਵਾਰ ਬਾਈ ਦੂਜੇ ਸੂਏ ਸੂਈ ਹੋਈ ਆ ਤੇ 6-7 ਦਿਨ ਇਹਨੂੰ ਸੂਈ ਨੂੰ ਹੋ ਗਏ ਤੇ 14 ਲੀਟਰ ਇਹ ਹਲੇ ਬੌਲਾ ਤਿਆਰ ਆ।
ਹਾਂਜੀ, ਠੀਕ ਆ।
ਹਾਂ,
ਤੇ ਬੱਚਾ ਕੀ ਮਗਰ?
ਬੱਚਾ ਮਗਰ ਬੱਚਾ ਬਾਈ।
ਬੱਸਾ।
ਹਾਂ,
ਠੀਕ ਆ, ਲੋ ਭਰਾ ਬੱਸਾ ਮਗਰ, ਠੀਕ ਹੈ ਨਾ।
ਖੜ ਜਾਂਦਾ।
ਲਓ ਜੀ, ਧਿਆਨ ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ। ਰੇਟ ਬਾਈ ਯਾਰ ਖਿੱਚ ਕੇ ਜੇ ਦੱਸ ਦੇ ਬਸ, ਖਿੱਚ ਕੇ ਜੇ ਬਸ ਦੇਣ ਲੈਣ ਵਾਲਾ।
52,000 ਰੁਪਏ ਦੀ ਦੇ ਦਿਆਂਗੇ ਬਾਈ।
52 ਦੇ ਦੇ।
ਮਾਨ ਤਾਂ ਨਹੀਂ ਹੋਣਾ ਬਾਈ, ਵੀਡੀਓ ਦੇਖ ਕੇ ਇਹਦਾ ਤੇ ਬਾਹਲਾ ਨਹੀਂ ਰੇਟ ਟੁੱਟਣਾ ਹੈਗਾ।
ਹਾਂਜੀ, ਠੀਕ ਆ, ਤੋੜ ਦੋ, ਤੋੜ ਦੋ ਬਾਈ।
ਹਾਂ,
ਲਓ ਜੀ, ਰੇਟ ਦੱਸਿਆ ਬਾਈ ਨੂੰ 52,000। ਲੇਵਾ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਭਰਾ। ਲਓ ਜੀ, ਬਹੁਤ ਸੋਹਣਾ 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 ਲੱਗਿਆ ਵਾ। ਚਲੋ ਜੀ, ਤੋਰਾ ਤੁਹਾਡੇ ਸਾਹਮਣੇ ਆ ਭਰਾ। ਰੇਟ ਬਾਈ ਦੇ ਖਿੱਚ ਕੇ ਆਪਣੇ ਦੱਸੇ ਹੁੰਦੇ ਆ। ਬਾਈ ਪਹਿਲਾਂ ਆਪਾਂ ਵੀਡੀਓ ਪਾ ਗਏ ਸੀ, ਉਹ ਕਿੰਨੇ ਕੁ ਟਾਈਮ 'ਚ ਪੈ ਗਈ ਸੀ?
ਹਾਂਜੀ ਬਾਈ,
ਕਿੰਨੇ ਕੁ ਟਾਈਮ 'ਚ ਪੈ ਗਈ ਪਹਿਲਾਂ ਵਾਲੀ ਆਪਣੀ ਵੀਡੀਓ ਪਾਈ ਜਿਹੜੀ?
ਪਹਿਲਾਂ ਨਾ ਮੈਂ ਸ਼ਾਮ ਨੂੰ ਵਿਕ ਗਿਆ ਸੀ ਵੀਰੇ, ਹਲੇ ਭੁੱਖੀਆਂ ਖੜੇ ਆ, ਕੱਖਾਂ ਨੂੰ ਭੱਜਦੀਆਂ ਹੁਣ ਖੁਰਲੀ ਦੇ ਇਸ ਵੇਲੇ।
ਠੀਕ ਆ, ਸਹੀ ਗੱਲ ਆ, ਸਹੀ ਗੱਲ। ਲਓ ਜੀ, ਕਿਉਂਕਿ ਸਵੇਰ ਦਾ ਟਾਈਮ ਆ ਭਰਾ, ਪਹਿਲੀ ਵੀਡੀਓ ਆ ਸਵੇਰ ਦੇ 6 ਵਜੇ ਦਾ ਟਾਈਮ ਆ, ਠੀਕ ਹੈ ਨਾ। ਤੇ ਪੱਠੇ ਪੁੱਠੇ ਵੀ ਪਾਉਣੇ ਆ। ਚਲੋ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਫੇਸ ਬਿਊਟੀ ਤੇ ਵੱਸਾ ਮਗਰ। ਠੀਕ ਆ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਹਾਂਜੀ ਬਾਈ, ਦੂਜੀ ਦੀ ਜਾਣਕਾਰੀ ਦਿਓ ਜੀ।
ਦੂਜੀ ਬਾਈ ਤੋਕੜ ਆ ਗਈ, 2-3 ਮਹੀਨੇ ਦੀ,
ਹਾਂਜੀ ਹਾਂਜੀ,
14 ਲੀਟਰ ਦੁੱਧ ਦੇ ਥੱਲੇ ਵਾਲਾ ਮਿਣ ਕੇ ਲਿਆ ਸੀ ਦੋਨਾਂ ਡੰਗਾਂ ਦਾ।
ਅੱਛਾ, 2 ਮਹੀਨੇ ਹੋ ਗਏ ਸੂਈ ਨੂੰ।
ਹਾਂ, ਬੱਚਾ ਇਹਦਾ ਮਰ ਗਿਆ ਬਾਈ।
ਠੀਕ ਆ, ਹਾਂਜੀ,
ਅਗਲੇ ਦੇ ਕਹਿਣ ਮੁਤਾਬਕ ਆ ਦੋ ਆ, ਹੋ ਸਕਦਾ 3-4 ਵੀ ਹੋ ਗਏ ਹੁਣ, ਆਪਾਂ ਤੋਕੜ ਕਹਿ ਕੇ ਦੇਣੀ ਹੈ।
ਠੀਕ ਆ।
ਦੁੱਧ 14 ਕਿਲੋ ਹੈਗਾ।
ਵਾ ਖਿੱਚ ਕੇ ਰੇਟ ਇਹਦਾ ਦੱਸ ਦਿਓ ਜੀ।
ਇਹ 42,000 ਦੀ ਦੇ ਦਿਆਂਗੇ ਬਾਈ ਯਾਰ।
42,000 ਰੁਪਏ, 14 ਲੀਟਰ ਦੁੱਧ ਤੇ ਰੇਟ 42,000। ਠੀਕ ਹੈ ਜੀ, ਲਓ ਜੀ, ਠੀਕ ਆ। ਥਣ ਥੁਣ ਵੀਰੇ ਓਕੇ ਜਮਾ ਦੋਨਾਂ ਦੇ?
ਜਮਾ ਓਕੇ ਆ ਬਾਈ, ਉਹ ਕੋਈ ਚੱਕਰ ਨਹੀਂ।
ਠੀਕ ਆ, ਲਓ ਭਰਾ ਚੈੱਕ ਕਰ ਸਕਦੇ ਹੋ। ਚਾਹੇ ਦੋ ਡੰਗ ਚੋ ਕੇ ਲੈ ਜਾ ਬਈ ਵਾਲਾ।
ਹਾਂ ਬਾਈ, ਚਾਹੇ ਦੋ ਡੰਗ ਚੋਕੇ ਲੈ ਜੀ।
ਠੀਕ ਆ, ਲਓ ਭਰਾ ਚੈੱਕ ਕਰ ਸਕਦੇ ਹੋ।
ਲੋਹਣਾ ਅੰਦਰ ਨੂੰ ਕਾਹਲ ਘਰ ਦੀਆਂ ਕੱਖਾਂ ਦੀਆਂ ਭੁੱਖੀਆਂ ਖੜੀਆਂ।
ਹਾਂਜੀ ਹਾਂਜੀ ਹਾਂਜੀ, ਬੰਦ ਸੀ, ਬੰਦ ਪਾਉਂਦੀ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਲਓ ਲੇਵਾ ਤੇ ਚੰਗੀ ਪਲੀ ਪਲੋਸੀ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਰੇਟ ਆਪਾਂ ਨੂੰ ਬਾਈ ਨੇ ਦੋਨਾਂ ਗਾਵਾਂ ਦੀ ਦੱਸਤੇ, ਠੀਕ ਹੈ ਨਾ? ਬਾਈ ਜੀ ਨਾਲ, ਠੀਕ ਹੈ ਜੀ, ਪਿੰਡ ਸੁਖਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.